ਇੱਕ ਪਾਸੇ ਇਹਦੀ ਭੈਣ ਪਾਰਲੀਮੈਂਟ ਦੇ ਵਿੱਚ ਕਹਿ ਰਹੀ ਹੈ ਵੀ ਅੰਮ੍ਰਿਤਪਾਲ ਪੰਜਾਬ ਦੇ ਹਾਲਾਤ ਖਰਾਬ ਕਰ ਰਿਹਾ ਹੈ, ਕਰ ਰਿਹਾ। ਮਜੀਠੀਆ ਕਹਿ ਰਿਹਾ ਸੀ ਵੀ ਮੈਨੂੰ 3 ਦਿਨ ਦਿਓ, ਮੈਂ ਇਹਨੂੰ ਸਿੱਧਾ ਕਰਦਾ। ਅੱਜ ਇਹ ਕਿਹੜੇ ਮੂੰਹ ਦੇ ਨਾਲ ਸਿਆਸੀ ਰੋਟੀਆਂ ਸੇਕ ਰਹੇ? ਜੇਕਰ ਸਿੱਖ ਕੌਮ ਦੀ ਪਾਰਟੀ ਹੁੰਦੀ ਤੇ ਇਹ ਲਿਖ ਕੇ ਤਸੀਫਾ ਮਾਰਦਾ ਪੈਰਾਂ 'ਚ ਵੀ ਅਸੀਂ 70 ਸਾਲ ਮੇਰੇ ਪਿਓ ਨੇ ਪ੍ਰਧਾਨਗੀ ਕੀਤੀ ਹੈ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਜਿਸ ਤਰ੍ਹਾਂ ਅਸੀਂ ਅੱਜ ਪਹੁੰਚੇ ਹੈਗੇ ਹਾਂ ਮੁਕਤਸਰ ਦੀ ਪਵਿੱਤਰ ਧਰਤੀ ਤੇ, ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰਿਆ ਜੇ, ਨਾਲੇ ਆਪਣੇ ਕਮੈਂਟ ਦਿਆ ਜੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਖਾਲਸਾ ਜੀ, ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਂਬਰ ਹੈਗਾ, ਅੰਮ੍ਰਿਤਪਾਲ ਦੇ ਧਰਨਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਲੱਗਿਆ ਹੋਇਆ, ਉਹਦੇ ਵਿੱਚ ਸ਼ਮੂਲੀਅਤ ਕਰਨੀ ਤੁਹਾਨੂੰ ਕਿਵੇਂ ਲੱਗਦਾ?
ਵੇਖੋ ਜੀ, ਇਹ ਵਿਰਸਾ ਸਿੰਘ ਜਿਹੜਾ ਵਲਟੋਹਾ ਉੱਥੇ ਜਾ ਕੇ ਸਿਆਸੀ ਰੋਟੀਆਂ ਸੇਕਦਾ ਹੈ ਜੀ, ਇਹ ਪਹਿਲਾਂ ਮਜੀਠੀਏ ਨੂੰ ਪੁੱਛ ਲੇ, ਜਿਹੜਾ ਮਜੀਠੀਆ ਕਹਿੰਦਾ ਸੀ ਵੀ ਅੰਮ੍ਰਿਤਪਾਲ ਨੂੰ ਮੈਨੂੰ 3 ਦਿਨ ਦੇ ਦਿਓ ਜੀ, ਤੇ ਮੈਂ 3 ਦਿਨਾਂ ਦੇ ਵਿੱਚ ਕੁੱਟ ਕੇ ਤੇ ਇਹਨੂੰ ਸਿੱਧਾ ਕਰਕੇ ਤੇ ਮੈਂ ਦੱਸਦਾ ਵੀ ਇਹਨੂੰ ਇਹ ਕਿਵੇਂ ਹਾਲਾਤ ਪੰਜਾਬ ਦੇ ਖਰਾਬ ਕਰਦਾ ਹੈ। ਪਹਿਲਾਂ ਤਾਂ ਇਹ ਸ਼੍ਰੋਮਣੀ ਅਕਾਲੀ ਦਲ ਵਾਲੇ ਫੈਸਲਾ ਕਰ ਲੈਣ ਵੀ ਇਹ ਇੱਕ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਲੇ ਕਹਿੰਦੇ ਐ ਵੀ ਅਸੀਂ ਸਿੱਖਾਂ ਨੂੰ, ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਲਿਆਵਾਂਗੇ ਜੀ, ਸਾਨੂੰ ਵੋਟਾਂ ਪਾਓ, ਸਾਡਾ ਅਕਾਲੀ ਦਲ ਤਗੜਾ ਕਰੋ। ਮੈਂ ਪੁੱਛਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਗੁਰਬਖਸ਼ ਸਿੰਘ ਨੇ ਹੜਤਾਲ ਕੀਤੀ ਗੁਰਦੁਆਰਾ ਅੰਬਰਸਰ ਸਾਹਿਬ, ਉੱਥੇ ਉਹਨੂੰ ਦੇਗ ਨਹੀਂ ਸੀ ਦਿੰਦੇ, ਉਹਨੂੰ ਲੰਗਰ ਨਹੀਂ ਸੀ ਦਿੰਦੇ ਜੀ। ਉੱਥੇ ਉਹਦੇ ਨਾਲ ਦੇ ਸਿੰਘਾਂ ਨੂੰ ਕੁੱਟ-ਕੁੱਟ ਕੇ ਉੱਥੋਂ ਇਹਨਾਂ ਨੇ ਭਜਾਇਆ ਵੀ ਤੁਸੀਂ ਧਰਨਾ ਕਿਉਂ ਦਿੰਦੇ ਸਿੰਘਾਂ ਨੂੰ ਛਡਾਉਣ ਵਾਸਤੇ। ਉਹਦੀਆਂ ਆਮ ਵੀਡੀਓ ਚੱਲੀਆਂ ਜੀ। ਉਦੋਂ ਪਿੱਛੋਂ ਬਾਬਾ ਆਪਣਾ ਜਿਹੜਾ ਲੁਧਿਆਣੇ ਹੁਣ ਬੈਠਾ ਰਿਹਾ ਹੈ, ਉਸ ਦਾ ਨਾਂ ਸੀਗਾ ਬਾਬਾ ਸੂਰਤ ਸਿੰਘ, ਵੀ ਤੁਹਾਡੀ ਸਰਕਾਰ ਵੇਲੇ ਉਹਨੂੰ ਘਰੇ ਕੈਦ ਕਿਹਨੇ ਕੀਤਾ ਸੀ ਉਹਨੂੰ ਲੁਧਿਆਣੇ 5 ਸਾਲ ਕੈਦ ਕਿਹਨੇ ਕਰਕੇ ਰੱਖਿਆ?
ਜੀ?
ਤੀਜੀ ਗੱਲ, ਜਿਸ ਵੇਲੇ 7 ਲੱਖ ਦੇ ਵਿੱਚ ਸਰਬੱਤ ਖਾਲਸਾ ਹੋਇਆ ਚੱਬੇ ਦੀ ਧਰਤੀ ਤੇ, 7 ਲੱਖ ਦੇ ਇਕੱਠ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਬਣਾਇਆ, ਜਿਹੜਾ ਕੌਮ ਦਾ ਸਾਡਾ ਹੀਰਾ ਹੈ ਤੇ Sukhbir badal ਕਹਿੰਦਾ ਸੀ ਇਹ 17 ਬੰਦਿਆਂ ਦਾ ਕਾਤਲ ਹੈ, ਤੇ ਇਹ ਕਾਤਲ ਕਿਵੇਂ ਹੋ ਸਕਦਾ ਅਕਾਲ ਤਖਤ ਦਾ ਜਥੇਦਾਰ ਉਦੋਂ ਪਿੱਛੋਂ ਸੁੱਚਾ ਸਿੰਘ ਲੰਗਾਹ ਦੇ ਪਿੰਡ ਇਹਨੇ ਰੈਲੀ ਕੀਤੀ ਬਾਦਲ ਨੇ।
ਜੀ। ਜੀ?
ਬਹੁਤ ਵੱਡੀ ਰੈਲੀ ਦੇ ਵਿੱਚ ਬਾਦਲ ਬੋਲਿਆ। ਜਦੋਂ ਸੁਖਬੀਰ ਦੀ ਵਾਰੀ ਆਈ ਸੁਖਬੀਰ ਕਹਿਣ ਲੱਗਾ 17 ਬੰਦਿਆਂ ਦਾ ਇਹ ਕਾਤਲ ਹੈ ਤੇ ਮੈਂ ਇਹਨਾਂ ਨੂੰ ਜੇਲ੍ਹਾਂ 'ਚ ਮਾਰੂੰਗਾ, ਮੈਂ ਨਿਕਲਣ ਨਹੀਂ ਦਿੰਦਾ ਅੱਜ ਇਹ ਕਿਹੜੇ ਮੂੰਹ ਦੇ ਨਾਲ ਇਹ ਕਹਿ ਰਹੇ ਆ ਵੀ ਅਸੀਂ ਜੇਲ੍ਹਾਂ ਦੇ ਜਿਹੜੇ ਸਾਡੇ ਨੌਜਵਾਨ ਹੈ ਉਹਨਾਂ ਨੂੰ ਅਸੀਂ ਲੈ ਕੇ ਆਵਾਂਗੇ?
ਜੀ, ਜੀ।
ਜੀ। ਇੱਕ ਪਾਸੇ ਇਹਦੀ ਭੈਣ ਪਾਰਲੀਮੈਂਟ ਦੇ ਵਿੱਚ ਕਹਿ ਰਹੀ ਹੈ ਵੀ ਅੰਮ੍ਰਿਤਪਾਲ ਪੰਜਾਬ ਦੇ ਹਾਲਾਤ ਖਰਾਬ ਕਰ ਰਿਹਾ ਹੈ, ਵੀ ਇਹਨੂੰ ਚੱਕੋ। ਦੂਜੇ ਪਾਸੇ Sukhbir badal ਦੇ ਆਪਦੇ ਬਿਆਨ ਸੀ ਵੀ ਇਹ ਪੰਜਾਬ ਦੇ ਹਾਲਾਤ ਖਰਾਬ ਕਰ ਰਿਹਾ। ਮਜੀਠੀਆ ਕਹਿ ਰਿਹਾ ਸੀ ਵੀ ਮੈਨੂੰ 3 ਦਿਨ ਦਿਓ, ਮੈਂ ਇਹਨੂੰ ਸਿੱਧਾ ਕਰਦਾ। ਅੱਜ ਇਹ ਕਿਹੜੇ ਮੂੰਹ ਦੇ ਨਾਲ ਸਿਆਸੀ ਰੋਟੀਆਂ ਸੇਕ ਰਹੇ? ਨਾ ਸਿੰਘਾਂ ਨੂੰ ਅੱਜ ਛਡਾਉਣ, ਨਾ ਸਿੰਘਾਂ ਨੂੰ ਇਹ ਕੱਲ੍ਹ ਛਡਾਉਣ। ਮੇਰੀ ਇੱਕ ਉਸ ਦੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਬੇਨਤੀ ਹੈ ਤੇ ਸਿੰਘਾਂ ਦੇ ਪਰਿਵਾਰ ਨੂੰ ਵੀ ਬੇਨਤੀ ਹੈ ਵੀ ਜਿਹੜਾ ਤੁਸੀਂ ਮੋਰਚਾ ਲਾਇਆ ਹੈ, ਵੀ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਉਹ ਮੋਰਚਾ ਉੱਥੋਂ ਚੱਕ ਲਓ। ਅੱਜ ਟਾਈਮ ਹੈ ਤੁਹਾਡੇ ਕੋਲੇ ਇਹ ਟਾਈਮ ਸਾਂਭਣ ਦਾ। ਜਿਵੇਂ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਸੀ ਜੀ, ਜੇਕਰ ਉਹਨੂੰ ਐਮਪੀ ਨਾ ਬਣਾਉਂਦਾ ਬਾਬਾ ਜੋਗਿੰਦਰ ਸਿੰਘ, ਉਹਨੂੰ ਰਾਜੀਵ ਗਾਂਧੀ ਨੇ ਫਾਂਸੀ ਦੇਣਾ ਸੀ, ਨਹੀਂ ਸੀ ਨਿਕਲਣ ਦਿੰਦਾ। ਅੱਜ ਅੰਮ੍ਰਿਤਸਰ ਤੋਂ ਅੰਮ੍ਰਿਤਪਾਲ ਨੂੰ ਟਿਕਟ ਦਿੱਤੀ ਜਾਵੇ। ਜਿਹੜੀ ਤਰਨ ਤਾਰਨ ਦੀ ਟਿਕਟ ਹੈ, ਉਹ ਜਸਵੰਤ ਸਿੰਘ ਖਾਲੜਾ ਜਿਹੜੀ ਉਹਦੇ ਘਰੋਂ ਬੀਬੀ, ਉਹਨੂੰ ਦਿੱਤੀ ਜਾਵੇ ਜੀ। ਜਿਹੜੇ ਸੂਰਮੇ ਹੈ, ਉਹਨਾਂ ਨੂੰ ਟਿਕਟਾਂ ਦੇ ਕੇ, ਜਿਸ ਵੇਲੇ 1900 ਆਪਣਾ 99 ਦੇ ਵਿੱਚ ਇਹ ਚੋਣਾਂ ਹੋਈਆਂ ਸੀ ਤੇ 9 ਐਮਪੀ ਜਿੱਤੇ ਸੀ, ਸਣੇ ਮਾਨ, ਰਾਜਦੇਵ ਸਿੰਘ, ਸਾਰੇ ਐਮਪੀ ਜਿੱਤੇ ਸੀ। ਅੱਜ ਧਰਨੇ ਚੱਕ ਕੇ ਘਰ ਘਰ ਜਾਓ, ਘਰ ਘਰ ਜਾ ਕੇ ਪ੍ਰਚਾਰ ਕਰੋ। ਜੇਕਰ ਅਸੀਂ ਧਰਨਿਆਂ ਤੇ ਬੈਠੇ ਰਹਿ ਗਏ, ਦੁਸ਼ਮਣ ਪ੍ਰਚਾਰ ਕਰਕੇ ਵੋਟਾਂ ਲੈ ਗਏ, ਕਾਂਗਰਸ ਲੈ ਗਈ, ਬੀਜੇਪੀ ਲੈ ਗਈ। ਜੇਕਰ ਬੀਜੇਪੀ ਅੱਗੇ ਆ ਗਈ, ਜਿਵੇਂ ਸਰਸੇ ਵਾਲਿਆਂ ਦੇ ਨਾਲ ਉਹਨਾਂ ਦੇ ਬੀਜੇਪੀ ਦੇ ਸਮਝੌਤੇ ਹੈ, ਅਕਾਲੀਆਂ ਨਾਲ ਸਮਝੌਤੇ ਹੈ, ਇਹਨਾਂ ਦੇ ਸਮਝੌਤੇ ਹੋ ਚੁੱਕੇ ਹੈ। ਸਿਰਫ ਇਹਨਾਂ ਦੀ ਟਿਕਟਾਂ ਦਾ ਲੈਣ ਦੇਣ ਦਾ ਰੌਲਾ ਚੱਲ ਰਿਹਾ, ਸਮਝੌਤੇ ਹੋ ਗਏ ਹੈ। ਜੇਕਰ ਇਹ ਬੀਜੇਪੀ ਉੱਤੇ ਆ ਗਈ, ਅਕਾਲੀ ਆ ਗਏ, ਨੌਜਵਾਨੋ, ਇਹ ਆਪਣੇ ਨੌਜਵਾਨ ਅੱਜ ਵੀ ਨਹੀਂ ਛੱਡਣੇ, ਕੱਲ੍ਹ ਵੀ ਨਹੀਂ ਛੱਡਣੇ, 10 ਸਾਲਾਂ ਨੂੰ ਵੀ ਨਹੀਂ ਛੱਡਣੇ ਜੀ। ਇਹਨਾਂ ਨੂੰ ਧਰਨੇ ਚੱਕ ਕੇ ਘਰ ਘਰ ਪਹੁੰਚੋ, ਘਰ ਘਰ ਜਾ ਕੇ ਮਿੰਨਤ ਕਰੋ, ਇਹਨਾਂ ਤਿੰਨਾਂ ਪਾਰਟੀਆਂ ਨੂੰ ਹਰਾਓ। ਮੇਰੀ ਸਿਮਰਨਜੀਤ ਸਿੰਘ ਮਾਨ ਨੂੰ ਬੇਨਤੀ ਹੈ, ਸਿੰਘ ਸਾਹਿਬਾਨ ਜਥੇਦਾਰ ਜਸਬੀਰ ਸਿੰਘ ਜੀ ਰੋਡੇ ਬਹੁਤ ਸੁਲਝੇ ਹੋਏ ਇਨਸਾਨ ਹੈ ਜੀ, ਬਾਣੀ ਬਾਣੀਏ ਦੇ ਪੂਰੇ ਹੈ, ਉਹਨਾਂ ਨੇ ਬੜੇ ਸੰਘਰਸ਼ ਲੜੇ, ਅੱਜ ਵੀ ਉਹਨਾਂ ਦਾ ਮੁੰਡਾ ਜੇਲ੍ਹ ਦੇ ਵਿੱਚ ਅੰਦਰ ਹੈ। ਇਵੇਂ ਦਲ ਖਾਲਸਾ ਹੈ, ਜਿਹੜੀਆਂ ਸਿੱਖ ਸਟੂਡੈਂਟ ਫੈਡਰੇਸ਼ਨ ਹੈ ਜੀ, ਉਹ ਸਾਰੀਆਂ ਛੱਡ ਕੇ ਇੱਕ ਪਲੇਟਫਾਰਮ ਤੇ ਆ ਕੇ ਨੌਜਵਾਨਾਂ ਨੂੰ ਇਲੈਕਸ਼ਨ ਲੜਾਏ ਜਾਣ। ਇਹ ਧਰਨਿਆਂ ਦੇ ਨਾਲ ਸਰਕਾਰ ਅੱਜ ਵੀ ਨਹੀਂ ਝੁਕਦੀ, ਕੱਲ੍ਹ ਵੀ ਨਹੀਂ ਝੁਕਦੀ। ਇਹ ਬੇਸ਼ਰਮਾਂ ਸਰਕਾਰਾਂ ਹੋ ਚੁੱਕੀਆਂ। ਜੇਕਰ ਇਹਨਾਂ ਨੂੰ ਛਡਾਉਣਾ ਹੈ, ਇਹਨਾਂ ਨੂੰ ਇਲੈਕਸ਼ਨ ਲੜਾਏ ਜਾਣ ਐਮਪੀ ਬਣਾ ਕੇ। ਕੋਈ ਕਾਨੂੰਨ ਨਹੀਂ ਵੀ ਇਹਨਾਂ ਨੂੰ ਫਾਂਸੀ ਦਿੱਤਾ ਜਾਵੇ, ਉਸ ਵੇਲੇ ਇਹ ਬਾਹਰ ਆ ਜਾਣਗੇ। ਜੇਕਰ ਭੁੱਖੇ, ਪਹਿਲੀ ਗੱਲ ਤਾਂ ਮਰਯਾਦਾ ਜਿਹੜੀ ਖਾਲਸੇ ਦੀ ਹੈ, ਉਹ ਭੁੱਖ ਹੜਤਾਲ ਦੀ ਹੈ ਹੀ ਨਹੀਂ ਗੀ। ਬੰਦੇ ਬਹਾਦਰ ਤੋਂ ਲਾ ਕੇ ਇਤਿਹਾਸ ਪੜ੍ਹ ਲਈਏ, ਕਦੇ ਵੀ ਸਿੱਖਾਂ ਨੇ ਕੁਰਬਾਨੀਆਂ ਦੇਤੀਆਂ, ਸ਼ਹੀਦੀਆਂ ਦੇਤੀਆਂ, ਭੁੱਖ ਹੜਤਾਲਾਂ ਨਹੀਂ ਰੱਖੀਆਂ। ਮੇਰੀ ਅੱਜ ਵੀ ਬੇਨਤੀ ਹੈ ਉਹਦੇ ਪਰਿਵਾਰ ਨੂੰ ਵੀ ਇਹ ਜਿਹੜਾ ਧਰਨਾ ਚੱਕ ਕੇ ਘਰ ਘਰ ਪਹੁੰਚੋ, ਘਰ ਘਰ ਬੀਬੀਆਂ ਜਾਣ, ਸਿੰਘ ਜਾਣ, ਬਜ਼ੁਰਗ ਜਾਣ, ਵੀ ਆਪਣੇ ਆਪਦੇ ਸਿੱਖ ਮਾਈਂਡਡ ਬੰਦੇ ਅੱਗੇ ਲਿਆ ਕੇ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੋ, ਜੇਕਰ ਨੌਜਵਾਨਾਂ ਨੂੰ ਛਡਾਉਣਾ ਹੈ। ਮੇਰਾ ਤਾਂ ਇਹੋ ਤੁਹਾਡੇ ਅੱਗੇ ਵਿਚਾਰ ਹੈ।
ਜੀ। ਖਾਲਸਾ ਜੀ, ਪ੍ਰਕਾਸ਼ ਸਿੰਘ ਬਾਦਲ ਦੀ ਅੱਜ ਬਰਸੀ ਤੇ ਬਲਵਿੰਦਰ ਸਿੰਘ ਭੂੰਦੜ ਨੇ ਇੱਕ ਗੱਲ ਕਹੀ ਹੈ, ਬਿਆਨ ਦਿੱਤਾ ਹੈਗਾ ਕਿ ਪ੍ਰਕਾਸ਼ ਸਿੰਘ ਬਾਦਲ ਗੁਲਾਮੀ ਦੇ ਨਾਲ ਨਹੀਂ ਖੜੇ, ਆਜ਼ਾਦੀ ਦੇ ਨਾਲ ਖੜੇ ਸੀ। ਐਮਰਜੈਂਸੀ ਦੇ ਸਮੇਂ ਦੀ ਗੱਲ ਕਰਦੇ ਕਹਿੰਦੇ ਵੀ ਪ੍ਰਕਾਸ਼ ਸਿੰਘ ਬਾਦਲ ਨੇ ਜੇਲ੍ਹਾਂ ਬਹੁਤ ਲੰਬੇ ਸਮੇਂ ਤੱਕ ਕੱਟੀਆਂ।
ਵੇਖੋ ਜੀ, ਉਹਨਾਂ ਨੇ ਵੀ ਜੇਲ੍ਹਾਂ ਕੱਟੀਆਂ, ਜਿਹੜੀਆਂ ਜੇਲ੍ਹਾਂ ਇਹ ਹੁੰਦੀਆਂ ਨਾ, ਉਹ ਜੇਲ੍ਹਾਂ ਮੈਂ ਵੀ ਕੱਟੀਆਂ। ਜਿਹੜੇ ਲੀਡਰ ਹੁੰਦੇ ਨਾ, ਇਹਨਾਂ ਨੂੰ ਉੱਥੇ ਚੰਗੇ ਦੁੱਧ, ਚੰਗੇ ਆਮਲੇਟ, ਆਂਡੇ ਜੋ ਵੀ ਮੰਗਦੇ ਉਹਨਾਂ ਨੂੰ ਇਹ ਮਿਲਦਾ ਹੈ। ਜੇਲ੍ਹਾਂ ਤਾਂ ਹੁਣ ਹੈ, ਜਿਵੇਂ ਭਾਈ Amritpal singh ਹਰੀ ਡਿਬਰੂ ਜੇਲ੍ਹ 'ਚ ਬੈਠੇ ਆ ਜੀ, ਜਿਹੜੇ ਜਿੱਥੇ ਕੋਈ ਬੰਦਾ ਆ ਨਹੀਂ ਸਕਦਾ, ਜਾ ਨਹੀਂ ਸਕਦਾ, ਤੇ ਜਗਤਾਰ ਸਿੰਘ ਹਵਾਰੇ ਹਰੀ ਹੈ, ਜੇਲ੍ਹਾਂ ਤਾਂ ਉਹਨਾਂ ਦੀਆਂ। ਇਹਨਾਂ ਸਿਆਸੀ ਲੋਕਾਂ ਨੇ ਜੇਲ੍ਹਾਂ ਕੱਟ ਕੇ ਤੇ ਆਪਦੇ ਹੋਟਲ ਤਿਆਰ ਕੀਤੇ ਆ, ਹਜ਼ਾਰਾਂ ਕਿੱਲੇ ਜ਼ਮੀਨਾਂ ਬਣਾਈਆਂ, ਹਜ਼ਾਰਾਂ ਕਿੱਲੇ ਇਹਨਾਂ ਨੇ ਜਿਹੜੇ ਹੁਣ ਚੱਲ ਰਹੇ ਆ ਆਪਣਾ ਹੋਟਲਾਂ ਦੇ ਰੌਲੇ ਚੰਡੀਗੜ੍ਹ, ਹਰਿਆਣੇ 'ਚ, ਇਹਨਾਂ ਨੇ ਤਾਂ ਆਪਦੇ ਘਰ ਬਣਾਏ ਆ। ਇਹਨਾਂ ਨੇ ਜੇਲ੍ਹਾਂ ਕੱਟ ਕੇ ਘਰ ਬਣਾਏ, ਇਹਨਾਂ ਨੇ ਕੌਮ ਦਾ ਕੀ ਬਣਾਇਆ? ਪਾਣੀ ਇਹਨਾਂ ਨੇ ਵੇਚਤਾ, ਚੰਡੀਗੜ੍ਹ ਇਹਨਾਂ ਨੇ ਵੇਚਤਾ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ 42% ਫੌਜ ਦੇ ਵਿੱਚ ਹੁੰਦੇ ਸੀ, ਅੱਜ 7% ਰਹਿ ਗਏ।
ਜੀ।
ਉਹਦੇ ਵਿੱਚ ਵੀ ਕੋਈ ਅਕਾਲੀ ਦਲ ਨਹੀਂ ਬੋਲ ਰਿਹਾ। ਅੱਜ ਵੀ ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਬੀਜੇਪੀ ਮਾਰ ਰਹੀ ਹੈ। ਅੱਜ ਜਿਹੜੀ ਉਹਦੇ ਭੋਗ ਦੇ ਉੱਤੇ ਬੀਜੇਪੀ ਵਾਲੇ ਵੀ ਆਏ ਸੀ, ਉੱਥੇ ਜਾਖੜ ਵੀ ਆਇਆ ਸੀ, ਜਿਹੜਾ ਪੰਜਾਬ ਦਾ ਪ੍ਰਧਾਨ ਹੈ। ਉਹ ਤਾਂ ਕਹਿੰਦਾ ਮੈਂ ਕਿਸਾਨ ਹੈ ਸਾਰੇ ਕਹਿੰਦੇ ਕਿਸਾਨ ਹੈ, ਤੇ ਗੋਲੀਆਂ ਚਲਾਉਂਦੀ ਬੀਜੇਪੀ, ਤੇ ਇੱਕ ਵੀ ਲਫ਼ਜ਼ ਉੱਥੇ ਨਹੀਂ ਕਹਿੰਦੇ ਵੀ ਬੀਜੇਪੀ ਕਿਸਾਨਾਂ ਨੂੰ ਗੋਲੀਆਂ ਮਾਰ ਰਹੀ ਹੈ, ਵੀ ਉਹ ਬੈਰੀਅਰ ਲਾ ਕੇ ਰੋਕ ਰਹੀ ਹੈ।
ਜੀ।
ਤੇ ਸਾਰੇ ਇਹ ਕਾਂਗਰਸੀ, ਅਕਾਲੀ, ਆਪ ਵਾਲੇ ਮਤਾ ਕਿਉਂ ਨਹੀਂ ਪਾਉਂਦੇ? ਕਿਸਾਨਾਂ ਦੇ ਹੱਕ 'ਚ ਮਤਾ ਕਿਉਂ ਨਹੀਂ ਪਾਉਂਦੇ ਜੇ ਸੱਚੇ ਹੈ?
ਜੀ।
ਇਹੀ ਜਿਹੜਾ ਜਾਖੜ ਅੱਜ ਬੋਲਿਆ ਤੇ ਕਹਿੰਦਾ ਹੁੰਦਾ ਸੀ ਇਹ ਤਾਂ ਪ੍ਰਧਾਨ ਮੰਤਰੀ ਦਾ 2 ਦਿਨਾਂ, 2 ਮਿੰਟਾਂ ਦਾ ਕੰਮ ਹੈ।
ਜੀ।
ਜੇ ਇਹਦੀ ਨੀਅਤ ਸਾਫ਼ ਹੈ ਨਾ, ਤੇ 2 ਮਿੰਟਾਂ 'ਚ ਇਹ ਕਿਸਾਨਾਂ ਦਾ ਮਸਲਾ ਹੱਲ ਹੋ ਜਾਊਗਾ।
ਜੀ।
ਤੇ ਅੱਜ ਉਹ ਵੀ ਬਦਲ ਗਿਆ, ਅੱਜ ਉਹ ਵੀ ਬਦਲ ਗਿਆ। ਜੇਕਰ ਇਹ ਸਾਫ਼ ਹੈ ਤੇ ਇੱਕ ਵੀ ਕਿਸੇ ਲੀਡਰ ਨੇ ਬੀਜੇਪੀ ਦੇ ਉਲਟ ਇੱਕ ਵੀ ਬਿਆਨ ਨਹੀਂ ਦਿੱਤਾ ਵੀ ਸਾਡਾ ਜਿਹੜਾ ਸ਼ੁਭ ਕਰਨ ਉਹਦੇ ਗੋਲੀਆਂ ਕਿਉਂ ਮਾਰੀਆਂ ਗਈਆਂ, ਸਿੱਧੀਆਂ ਗੋਲੀਆਂ ਕਿਉਂ ਮਾਰੀਆਂ ਗਈਆਂ, ਜਿਹੜੀਆਂ ਰੋਕਾਂ ਲਾਈਆਂ ਬੀਜੇਪੀ ਨੇ ਕਿਉਂ ਲਾਈਆਂ,
ਜਾਂ ਵੀ ਜਿਹੜੇ ਬਾਰਡਰ ਤੇ ਓਵਰਡੇਟ ਅਥਰੂ ਗੈਸ ਗੋਲੇ ਛੱਡੇ ਗਏ ਆ।
ਵੀ ਜਿਹੜੇ ਅਥਰੂ ਗੋਲੇ ਤੇ ਗੈਸ ਉੱਥੇ ਛੱਡੇ ਗਏ, ਗੋਲੇ ਛੱਡੇ ਗਏ, ਮੈਂ ਤਾਂ ਅੱਜ ਤੀਕ 65 ਦਾ ਜੰਗ ਮੈਂ ਵੇਖਿਆ, 71 ਦਾ ਮੈਂ ਵੇਖਿਆ, ਕਿਤੇ ਨਹੀਂ ਵੇਖਿਆ ਵੀ ਆਹ ਜਿਹੜੇ ਬੰਬ ਸਾਡੇ ਕਿਸਾਨਾਂ ਤੇ ਚਲਾਏ ਗਏ ਆ।
ਜੀ।
ਵੀ ਇੱਕ ਪਾਸੇ ਤਾਂ ਕਹਿੰਦੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਹੈ ਤੇ ਦੂਜੇ ਪਾਸੇ ਗੋਲੀਆਂ ਬੀਜੇਪੀ ਮਾਰਦੀ ਹੈ, ਤੇ ਇੱਕ ਵੀ ਲੀਡਰ ਉੱਥੇ ਇਹ ਨਹੀਂ ਕਹਿੰਦਾ ਵੀ ਅਸੀਂ ਬੀਜੇਪੀ ਦੇ ਨਾਲੋਂ ਨਾਤਾ ਤੋੜਾਂਗੇ, ਵੀ ਅਸੀਂ ਬੀਜੇਪੀ ਨੂੰ ਵੋਟਾਂ ਨਾ ਪਾਏ ਜੇ ਕਿਸਾਨਾਂ ਦੀ ਦੁਸ਼ਮਣ ਹੈ।
ਜੀ।
ਦੇਖੋ, ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਮਾਰ ਰਹੇ ਆ ਜਿਹੜੇ ਲੀਡਰ ਹੈ। ਉਹੀ ਗੱਲ ਕਾਂਗਰਸ ਦੀ ਹੈ, ਉਹੀ ਅਕਾਲੀਆਂ ਦੀ ਹੈ, ਉਹੀ ਬੀਜੇਪੀ ਵਾਲਿਆਂ ਦੀ ਹੈ।
ਜੀ।
ਅੱਜ ਇਹ ਕਿਉਂ ਨਹੀਂ ਮਤਾ ਪਾਉਂਦੇ? ਜਿਹੜਾ ਪੰਜਾਬ ਦਾ ਜਾਖੜ ਹੈ ਉਹ ਮਤਾ ਪਾਵੇ, ਪੰਜਾਬ ਦੇ ਜਿੰਨੇ ਬੀਜੇਪੀ ਦੇ ਲੀਡਰ ਹੈ ਵੀ ਅਸੀਂ ਇਹਨਾਂ ਨੇ ਨਜਾਇਜ਼ ਗੋਲੀਆਂ ਮਾਰੀਆਂ ਕਿਸਾਨਾਂ ਦੇ, ਨਜਾਇਜ਼ ਅੱਥਰੂ ਗੈਸ ਇਹਨਾਂ ਨੇ ਛੱਡੇ ਹੈ, ਨਜਾਇਜ਼ ਉਹਨਾਂ ਦੇ ਉੱਤੇ ਕੇਸ ਪਾਏ ਹੈ, ਵੀ ਅਸੀਂ ਬੀਜੇਪੀ ਨੂੰ ਅਲਵਿਦਾ ਕਹਿੰਦੇ ਹਾਂ।
ਜੀ।
ਅਕਾਲੀ ਦਲ ਕਿਉਂ ਨਹੀਂ ਕਹਿੰਦਾ ਵੀ ਅਸੀਂ ਬੀਜੇਪੀ ਨਾਲ ਕਿਉਂ ਨਹੀਂ ਅਸੀਂ ਨਹੀਂ ਸਮਝੌਤਾ ਕਰਦੇ? ਇਹਨਾਂ ਨੇ ਕਿਸਾਨਾਂ ਤੇ ਗੋਲੀਆਂ ਮਾਰੀਆਂ, ਇਹਨਾਂ ਨੇ ਕਿਸਾਨਾਂ ਦੇ ਹੱਕ ਨਹੀਂ ਦਿੰਦੇ।
ਜੀ।
ਸਾਰੇ ਇਹ ਸਿਆਸੀ ਰੋਟੀਆਂ ਸੇਕਦੇ ਆ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਇਹ ਝੂਠ ਮਾਰਦੇ ਆ। ਜਿਵੇਂ ਕਾਂਗਰਸ ਦਾ ਕੱਖ ਨਹੀਂ ਰਿਹਾ, ਇਵੇਂ ਬਾਦਲਾਂ ਦਾ ਵੀ ਹੁਣ ਜਿਵੇਂ ਆਂਹਦੇ ਹੁੰਦੇ ਸੀ ਜਿਹਨੇ ਮਹਾਰਾਜ ਦੀ ਬੇਅਦਬੀ ਕਰਾਈ ਹੈ ਉਹਦਾ ਕੱਖ ਨਾ ਰਹੇ, ਤੇ ਕਿੱਥੇ 70 ਸੀਟਾਂ ਹੁੰਦੀਆਂ, ਕਿੱਥੇ 3 ਰਹਿ ਗਈਆਂ, ਇਹਨਾਂ ਦਾ ਵੀ ਕੱਖ ਨਹੀਂ ਰਿਹਾ। ਆਉਣ ਵਾਲੇ ਸਮੇਂ 'ਚ ਨਾ ਕਾਂਗਰਸ ਇੱਥੇ ਅੱਗੇ ਆਵੇ ਤੇ ਨਾ ਇੱਥੇ ਅਕਾਲੀ ਦਲ ਆਉਣ। ਇਹਨਾਂ ਨੇ ਗੁਰੂ ਮਹਾਰਾਜ ਦੇ ਨਾਲ ਧਰੋਹ ਕਮਾਏ ਹੈ।
ਜੀ।
ਇਹ ਮਹਾਰਾਜ ਦੇ ਧੱਕੇ ਹੈ। ਜਿਹੜਾ ਸਿੱਖ ਦਾ ਪੁੱਤ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹੈ, ਉਹ ਤਾਂ ਇਹਨਾਂ ਨੂੰ ਵੋਟ ਪਾਵੇ ਨਾ।
ਜੀ।
ਤੇ ਹੁਣ ਅਗਲੀ ਗੱਲ ਮੈਂ ਕੀ ਕਵਾਂ, ਜਿਹੜੇ ਦੂਜੇ ਹੁੰਦੇ ਐ ਉਹਨਾਂ ਦੀ ਤਾਂ ਵੀ ਲਾਹੀ ਹੁੰਦੀ ਹੈ, ਸਾਰਾ ਕੁਝ ਵੇਖ ਕੇ ਵੀ ਉਹ ਫਿਰ ਵੀ ਵੋਟਾਂ ਕਹਿੰਦੇ ਅਕਾਲੀ ਦਲ ਜਿੰਦਾਬਾਦ ਹੀ ਹੈ।
ਖਾਲਸਾ ਜੀ, ਅੱਜ ਬਰਸੀ ਪ੍ਰਕਾਸ਼ ਸਿੰਘ ਦੀ ਬਾਦਲ ਦੀ, ਜਿਹੜੀ ਉੱਥੇ ਸਟੇਜ ਤੇ ਜਦੋਂ Sukhbir badal ਬੋਲ ਰਹੇ ਸੀਗੇ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈਗੀ ਹੈ ਕਿਸੇ ਪਰਿਵਾਰ ਦੀ ਜਾਇਦਾਦ ਨਹੀਂ ਹੈਗੀ, ਕਹਿੰਦੇ ਵੀ ਇਹ ਸਿੱਖ ਕੌਮ ਦੀ ਪਾਰਟੀ ਹੈ।
ਵੇਖੋ ਜੀ, ਸਿੱਖ ਕੌਮ ਦੀ ਪਾਰਟੀ ਨਹੀਂ, ਜੇਕਰ ਸਿੱਖ ਕੌਮ ਦੀ ਪਾਰਟੀ ਹੁੰਦੀ ਤੇ ਇਹ ਲਿਖ ਕੇ ਤਸੀਫਾ ਮਾਰਦਾ ਪੈਰਾਂ 'ਚ ਵੀ ਅਸੀਂ 70 ਸਾਲ ਮੇਰੇ ਪਿਓ ਨੇ ਪ੍ਰਧਾਨਗੀ ਕੀਤੀ ਹੈ, ਫਿਰ ਮੈਂ ਕੀਤੀ ਹੈ, ਵੀ ਆ ਚੱਕੋ ਤਸੀਫਾ, ਜਿਹਨੂੰ ਮਰਜ਼ੀ ਬਣਾ ਲਓ।
ਜੀ। ਜੀ। ਜੀ।
ਇਹ ਝੂਠ ਮਾਰਦੇ ਆ ਮਹਾਰਾਜ ਦੀ ਹਜ਼ੂਰੀ 'ਚ, ਇਹ ਚਿੰਬੜੇ ਹੋਏ ਆ ਕੁਰਸੀ ਨੂੰ। ਇਹ ਇਹਨਾਂ ਦੇ ਭਾਅ ਦੇ ਸਭ ਸਾਰੇ ਸਿੱਖ ਮਰ ਜਾਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ, ਇਹਨਾਂ ਨੂੰ ਕੁਰਸੀ ਚਾਹੀਦੀ ਹੈ। ਤੇ ਮੈਨੂੰ ਇਹ ਪਤਾ ਹੈ ਵੀ ਹੁਣ ਕੁਰਸੀ ਦਾ ਅੱਗੇ ਅੱਗੇ ਜਾਊਗੀ ਤੇ Sukhbir badal ਮਗਰ ਮਗਰ ਜਾਊਗਾ। ਕੁਰਸੀ ਨਾ ਕਾਂਗਰਸੀਆਂ ਨੂੰ ਮਿਲੇ ਤੇ ਨਾ ਇੱਥੇ ਅਕਾਲੀਆਂ ਨੂੰ ਮਿਲੇ।
ਖਾਲਸਾ ਜੀ, ਜਿਹੜੇ ਬਰਸੀ ਦੇ ਸਮੇਂ ਪਿੱਛੇ ਹਜ਼ਾਰਾਂ ਲੱਖਾਂ ਹੀ ਲੋਕ ਪੱਗਾਂ ਵਾਲੇ ਬੈਠੇ ਸੀ, ਤੁਹਾਡਾ ਕੀ ਕਹਿਣਾ ਉਹਨਾਂ ਤੇ?
ਵੇਖੋ ਜੀ, ਜਿਹੜਾ ਮੈਂ ਟੀਵੀ 'ਚ ਵੇਖਿਆ, ਮੈਨੂੰ ਤਾਂ ਲੱਖਾਂ ਦੇ ਕੋਈ ਵਿੱਚ ਦੀਂਹਦੇ ਨਹੀਂ ਸੀਗੇ। ਜਿਹੜਾ ਲੱਖਾਂ ਦਾ ਇਕੱਠ ਹੁੰਦਾ ਨਾ, ਬੜੀ ਦੂਰ ਤੀਕ ਨਿਗਾਹ ਮਾਰ ਗਏ ਨਾ, ਤੇ ਉੱਥੋਂ ਤੀਕ ਦਿਖ ਜਾਂਦਾ ਵੀ ਆਪਣਾ ਟੀਵੀ 'ਚ ਦਿਖ ਜਾਂਦੀ ਸਾਰੀ ਗੱਲ।
ਹਜ਼ਾਰਾਂ ਹੋਣਗੇ,
ਉੱਥੇ ਤਾਂ ਗਿਣਤੀ ਦੇ ਤਾਂ ਬੰਦੇ ਮੈਨੂੰ ਦੀਂਹਦੇ ਸੀ ਤੇ ਕਹੀ ਜਾਂਦੇ ਲੱਖਾਂ ਦੇ।
ਲੱਖਾਂ ਦੇ ਇੱਕ ਕਿੱਲੇ ਦੇ ਵਿੱਚ 7000 ਬੰਦਾ ਬਹਿੰਦਾ ਹੈ ਵੱਧ ਤੋਂ ਵੱਧ ਇਹ ਮੇਰੇ ਖਿਆਲ 10,000 ਵੀ ਬੰਦਾ ਨਹੀਂ ਸੀ, ਤੇ ਲੱਖਾਂ ਦਾ ਇਕੱਠ ਕਿੱਥੋਂ ਹੋ ਗਿਆ?
ਜੀ।
ਉਹ ਜਿਹੜੀ ਵੀਡੀਓ ਵਿੱਚ ਦਿਸੀ ਜਾਂਦੀ ਹੈ ਨਾ, ਉਹ 7000 ਤਾਂ ਬੰਦਾ ਇੱਕ ਕਿੱਲੇ 'ਚ ਬਹਿੰਦਾ ਹੈ, ਤੇ ਉਹ ਇੱਕ ਕਿੱਲੇ ਤੋਂ ਘੱਟ ਲੋਕ ਦਿਸੀ ਜਾਂਦੇ ਆ, ਤੇ ਲੱਖਾਂ ਲੋਕ ਉੱਥੇ ਕਿੱਥੋਂ ਆ ਗਏ?
ਜੀ ਜੀ।
ਇਹ ਸਾਰੀਆਂ ਗੱਲਾਂ ਸਭ ਝੂਠ ਹੈ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਵੀ ਝੂਠ ਮਾਰੀ ਜਾਂਦੇ, ਇਸ ਉੱਤੇ ਹੋਰ ਕੀ ਹੋਊਗਾ?
ਜੀ ਜੀ।
ਸੋ ਦੋਸਤੋ, ਜਿਸ ਤਰ੍ਹਾਂ ਅਸੀਂ ਮੁਕਤਸਰ ਦੀ ਧਰਤੀ ਤੇ ਪਹੁੰਚੇ ਸੀਗੇ, ਸਾਡੇ ਨਾਲ ਨੇ ਬੁਲਾਰੇ ਜਿਹੜੇ ਬਾਬਾ ਹਮੀਰ ਸਿੰਘ ਜੀ, ਉਹਨਾਂ ਨੇ ਗੱਲਬਾਤ ਕੀਤੀ ਹੈ। ਸੁਖਬੀਰ ਸਿੰਘ ਬਾਦਲ ਦੇ ਕਈ ਵੱਡੇ ਵੱਡੇ ਖੁਲਾਸੇ ਕੀਤੇ ਨੇ, ਹੋਰ ਵੀ ਕੌਮ ਨੂੰ ਲੈ ਕੇ ਜਿਹੜੇ ਬੜੇ ਵੱਡੇ ਸਵਾਲ, ਉਹਨਾਂ ਨੇ ਸਵਾਲਾਂ ਦੇ ਜਵਾਬ ਵੀ ਦਿੱਤੇ ਹੈਗੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਸੋ ਸਾਡੇ ਨਾਲ ਸੀ ਬਾਬਾ ਹਮੀਰ ਸਿੰਘ ਖਾਲਸਾ ਜੀ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਇਸ ਵੀਡੀਓ ਤੇ ਤੁਸੀਂ ਆਪਣੇ ਆਪਣੇ ਕਮੈਂਟ ਵੀ ਜ਼ਰੂਰ ਦੇਣੇ ਨੇ। ਸੋ ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ ਬਾਬਾ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਜੀ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।